ਜੀ ਸਰ ਪੂਰੇ ਪੰਜਾਬ ਤੇ ਬਹੁਤ ਫਲੱਡ ਆਇਆ ਹੋਇਆ ਹੈ ਹੰਡੀ ਸਾਹਿਬ ਦੇ ਵਿੱਚ ਆਇਆ ਹੋਇਆ ਹੈ ਤੇ ਪ੍ਰਸ਼ਾਸਨ ਉਹ ਲੋਕ ਕਿਸ ਤਰ੍ਹਾਂ ਦੀ ਕਾਰਜੀਆਂ ਕੀਤੀਆਂ ਤੁਹਾਡੇ ਕੋਲ ਸਿਵਲ ਸਭਿਆ ਮੈਡੀਕਲ ਟੀਮਾਂ ਕਿੰਨੀਆਂ ਪਾਈ ਹੋਈ ਨੇ ਕਿੱਥੇ ਕਿੱਥੇ ਡਿਜ ਦੇਖੋ ਜੀ ਇਸ ਸਾਲ ਬਹੁਤ ਪਰਮਾਤਮਾ ਦੀ ਕਿਰਪਾਈ ਆਈ ਹੈ ਕਿ ਸਾਡਾ ਡਿਸਟ੍ਰਿਕਟ ਹੜ ਦੀ ਮਾਰ ਦੇ ਵਿੱਚ ਐਂਡ ਜਦੋਂ ਵੀ ਕੋਈ ਇਹੋ ਜਿਹੀ ਸਮੱਸਿਆ ਆਂਦੀ ਆ ਹੜਾਂ ਦੀ ਤੇ ਸਾਰਾ ਮਤਲਬ ਵੀ ਹੈਵ ਟੂ ਵਰਕ ਆਊਟ ਇਨ ਅ ਫੇਜ਼ਡ ਮੈਨਰ ਸਭ ਤੋਂ ਪਹਿਲਾਂ ਤਾਂ ਜਿਹੜਾ ਜ਼ਰੂਰੀ ਆ ਉਹ ਆ ਲੋਕਾਂ ਦੇ ਜਾਨ ਮਾਲ ਦੀ ਰੱਖਿਆ ਕਰਨਾ ਕਿਉਂਕਿ ਜਾਨ ਬਚਾਉਣੀ ਸਭ ਤੋਂ ਜ਼ਰੂਰੀ ਆ ਐਂਡ ਸਾਡੇ ਮਾਨਯੋਗ ਡੀਸੀ ਸਾਹਿਬ ਬਿਲਕੁਲ ਫਰੰਟ ਫੁੱਟ ਤੇ ਹੋ ਕੇ ਆਪ ਉਸ ਟੀਮ ਦੀ ਅਗਵਾਈ ਕਰਦੇ ਹੋਏ ਨਾਲ ਚੱਲ ਕੇ ਲੋਕਾਂ ਦੀ ਰੱਖਿਆ ਜਿਹੜੀ ਹੈਗੀ ਆ ਖਰਾਬਾਂ ਤੋਂ ਪੀੜਤ ਪਰਿਵਾਰਾਂ ਦੀ ਰੱਖਿਆ ਦੇ ਵਿੱਚ ਜੁਟੇ ਹੋਏ ਆ ਦਿਨ ਰਾਤ ਐਂਡ ਲੋਕਾਂ ਨੂੰ ਸੇਫ ਜਗ੍ਹਾ ਤੇ ਪਹੁੰਚਾਇਆ ਜਾ ਰਿਹਾ ਉਹਨਾਂ ਦੇ ਮਾਲ ਡੰਗਰ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਫਰਸਟ ਫੇਜ਼ ਹੈ ਜਿਹੜਾ ਸਭ ਤੋਂ ਇੰਪੋਰਟੈਂਟ ਹੈ ਉਸ ਤੋਂ ਬਾਅਦ ਨਾਲ ਸਾਡਾ ਕੰਮ ਸ਼ੁਰੂ ਹੁੰਦਾ ਹੈ ਕਿ ਲੋਕਾਂ ਨੂੰ ਅਸੀਂ ਜਿਹੜੀ ਪਾਣੀ ਤੋਂ ਫੈਲਣ ਵਾਲੀਆਂ ਬਿਮਾਰੀਆਂ ਕਿਉਂਕਿ ਹੁਣਾਂ ਦਾ ਪਾਣੀ ਗੰਦਾ ਹੁੰਦਾ ਕੀੜੇ ਮਕੌੜੇ ਸੱਪ ਵਗੈਰਾ ਇਹ ਸਾਰੇ ਖਤਰਨਾਕ ਸੱਪਤ ਹੋ ਸਕਦੇ ਐਂਡ ਪਾਣੀ ਤੋਂ ਜਿਹੜੀਆਂ ਫੈਲਣ ਵਾਲੀਆਂ ਬਿਮਾਰੀਆਂ ਦੀ ਤਦਾਦ ਬਹੁਤ ਵੱਧ ਜਾਂਦੀ ਹੈ ਐਂਡ ਉਹਦੇ ਲਈ ਦੋ ਤਰ੍ਹਾਂ ਦਾ ਕੰਮ ਹੈ ਪਹਿਲਾ ਤਾਂ ਇਹ ਹੈ ਵੀ ਲੋਕਾਂ ਨੂੰ ਅਵੇਅਰ ਕਰਨਾ ਉਹਦੇ ਵਿੱਚ ਇਹ ਹੈਗਾ ਵੀ ਕੋਸ਼ਿਸ਼ ਕਰਨੀ ਚਾਹੀਦੀ ਆ ਜਿਹੜੇ ਵੀ ਲੋਕ ਹੜ੍ਹਾਂ 'ਚ ਫਸੇ ਹੋਏ ਆ ਵੀ ਉਹ ਤਰੰਤ ਆਪਣੇ ਆਪ ਨੂੰ ਉਸ ਗੰਦੇ ਪਾਣੀ ਦੇ ਸੰਪਰਕ ਤੋਂ ਦੂਰ ਲੈ ਕੇ ਜਾਣ ਆਪਣੇ ਆਪ ਨੂੰ ਉਸ ਪਾਣੀ ਦੇ ਨਾਲ ਘੱਟ ਤੋਂ ਘੱਟ ਕੰਟੈਕਟ 'ਚ ਰਹਿਣ ਤਾਂ ਕਿ ਤਾਂ ਕਿ ਉਹ ਬਿਮਾਰੀਆਂ ਤੋਂ ਬਚਿਆ ਜਾ ਸਕੇ ਅਨਫੋਰਚਨਟਲੀ ਜਿੰਨੀ ਦੇਰ ਤੱਕ ਉਹ ਉਸ ਪਾਣੀ 'ਚ ਘਿਰੇ ਹੋਏ ਆ ਆਫ ਕੋਰਸ ਆ ਡੋਨਟ ਥਿੰਕ ਵੀ ਕੋਈ ਹੁਣ ਇਹੋ ਜਿਹਾ ਬੰਦਾ ਹੈਗਾ ਕਿਉਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਜ਼ ਡੂਇੰਗ ਸੋ ਵੰਡਰਫੁਲ ਥਿੰਗਸ ਕਿ ਜਿਹੜਾ ਉਹ ਉੱਥੇ ਅਜੇ ਵੀ ਜਿੰਤੋਂ ਤੱਕ ਪਹੁੰਚਣਾ ਮੁਸ਼ਕਲ ਹੋਏਗਾ ਸੋ ਉਹ ਕੋਸ਼ਿਸ਼ ਕਰਨ ਵੀ ਸਾਫ ਸੁਥਰਾ ਪਾਣੀ ਪੀਂ ਕਲੋਰੀਨੇਟਡ ਕਲੋਰਿੰਦੀਆਂ ਗੋਲੀਆਂ ਸਾਡੇ ਕੋ ਸਫੀਸ਼ੀਐਂਟ ਹੈ ਉਹ ਲੋਕਾਂ ਨੂੰ ਵੰਡੀਆਂ ਵੀ ਅਪੀ ਅਗਰ ਪਾਣੀ ਉਬਾਲ ਕੇ ਨਹੀਂ ਪੀਤਾ ਜਾ ਸਕਦਾ ਤੇ ਉਹ ਕਲੋਰਿਨ ਵਾਲਾ ਪਾਣੀ ਪੀਣ ਕਿਉਂਕਿ ਸਾਫ ਸੁਥਰਾ ਪਾਣੀ ਪੀਣਾ ਬਹੁਤ ਜ਼ਰੂਰੀ ਹੈ ਐਂਡ ਜਿਹੜੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਐ ਸਾਦਾ ਭੋਜਨ ਘਰ ਦਾ ਬਣਾਇਆ ਹੋਇਆ ਹੀ ਚਾਹੇ ਦਾਲ ਫੁਲਕਾ ਐ ਉਹ ਖਾਣ ਤੇ ਸਾਫ ਸੁਥਰਾ ਕਿਉਂਕਿ ਕੋਈ ਵੀ ਚੀਜ਼ ਬਾਹਰ ਦੀ ਨਹੀਂ ਵਰਤਣੀ ਹਾਂ ਜੋ ਰਾਸ਼ਨ ਜਾਂ ਕੋਈ ਖਾਣਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੁਆਰਾ ਪ੍ਰੋਵਾਈਡ ਕੀਤਾ ਜਾ ਰਿਹਾ ਉਹ ਬਿਲਕੁਲ ਸਾਫ ਸੁਥਰਾ ਤੇ ਵਧੀਆ ਉਹਦੀ ਵਰਤੋਂ ਕਰਨ ਆਪਣੇ ਹੱਥ ਪੈਰ ਚੰਗੀ ਤਰ੍ਹਾਂ ਧੋਣ ਸਾਫ ਸਫਾਈ ਰੱਖਣ ਦੀ ਪੂਰੀ ਕੋਸ਼ਿਸ਼ ਕਰਨ ਐਂਡ ਕੋਈ ਵੀ ਅਗਰ ਕੋਈ ਕਿਸੇ ਨੂੰ ਕੋਈ ਕੀੜਾ ਮਕੌੜਾ ਜਾਂ ਸੱਪ ਵਗੈਰਾ ਕੱਟਦਾ ਹੈ ਤੇ ਤੁਰੰਤ ਕੋਈ ਉਹਦਾ ਦੇਸੀ ਔਰ ਪਾウダー ਨਹੀਂ ਕਰਨਾ ਸਾਡੇ ਕੋਲ ਐਂਟੀ ਸਨੇਕ ਨੋਮ ਜਾਂ ਹੋਰ ਸਾਰੇ ਇੰਜੈਕਟੇਬल्स ਐਂਡ एवरीथिंग ਸਾਰੀਆਂ ਦਵਾਈਆਂ ਭਰਪੂਰ ਮਾਤਰਾ ਚ ਮੌਜੂਦ ਨੇ ਐਂਡ ਜਿਹੜੇ ਪ੍ਰੋਪਰ ਸਰਕਾਰੀ ਡਾਕਟਰਾਂ ਦੁਆਰਾ ਰੀਲੀਫ ਕੈਂਪ ਲੱਗੇ ਆ ਮੈਡੀਕਲ ਟੀਮਾਂ ਲੱਗੀਆਂ ਜਿੱਥੇ ਐਕਸਪੀਰੀਅੰਸ ਡਾਕਟਰ ਪੜੇ ਲਿਖੇ ਨੇ ਸਾਰੀਆਂ ਦਵਾਈਆਂ ਸਾਡੀ ਦੇਖਰੇਖ ਵਾਲੀਆਂ ਹਨ ਉਹਨਾਂ ਨੂੰ ਅਪਰੋਚ ਕਰਨ ਐਟ ਪ੍ਰੈਜ਼ੈਂਟ 35 ਟੀਮਾਂ ਪਹਿਲੋ ਹੀ ਕੰਮ ਕਰ ਰਹੀਆਂ ਉਹਦੇ ਨਾਲ ਕੱਲ ਵੀ ਮਾਨਯੋਗ ਡੀਸੀ ਸਾਹਿਬ ਨੇ ਮੀਟਿੰਗ ਲੈ ਕੇ ਕਿਹਾ ਹੈ ਕਿ 15-16 ਟੀਮਾਂ ਹੋਰ ਇਨਕਰੀਜ਼ ਕੀਤੀ ਜਾਣਗੀਆਂ ਜਿਹੜੀਆਂ ਮਾਰਨਿੰਗ ਈਵਨਿੰਗ ਤੇ ਨਾਈਟ ਡਿਊਟੀ ਦੇ ਤੌਰ ਤੇ ਕੰਮ ਕਰ ਰਹੀਆਂ ਸਾਡੇ ਕੋਲ ਕੋਈ ਕਿਸੇ ਕਿਸਮ ਦੀ ਨਾ ਮੈਨਪਾਵਰ ਨਾ ਦਵਾਈਆਂ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸਾਰੀਆਂ ਇੰਜੈਕਟੇਬਲ ਐਂਟੀ ਸ네ਕ ਵਿਨਮ ਸਾਰੀਆਂ ਓਰਲ ਮੈਡੀਸਿਨਸ ਬੈਂਡੇਜਸ ਐਂਡ ਆਲ ਇਵਨ ਇਥੋਂ ਤੱਕ ਕਿ ਮਸ਼ਰ ਵਗੈਰਾ ਤੋਂ ਬਚਨ ਵਾਲੀਆਂ ਦਵਾਈਆਂ ਵਗੈਰਾ ਸਾਰੀਆਂ ਉਪਲਬਧ ਨੇ ਸਫੀਸ਼ੀਐਂਟ ਕੁਆਂਟੀਟੀਜ਼ ਨੇ ਪੰਜਾਬ ਸਰਕਾਰ ਵੱਲੋਂ ਖੁੱਲ੍ਹੇ ਡੁੱਲੀ ਸਪਲਾਈ ਦਿੱਤੀ ਹੋਈ ਹੈ ਐਂਡ ਵੀ ਆਰ ਫੁਲੀ ਪ੍ਰਿਪੇਅਰਡ ਟੂ ਟੈਕਲ ਐਨੀ ਤੇ ਸોર્ટ ਆਫ ਐਪੀਡੈਮਿਕ ਜਿਹੜਾ ਕਿ ਥੋੜਾ ਅਜੇ ਤਾਂ ਪਾਣੀ ਜਦੋਂ ਘਟੇਗਾ ਉਸ ਤੋਂ ਬਾਅਦ ਵੀ ਬਿਮਾਰੀਆਂ ਪਾਣੀ ਤੋਂ ਜਿਹੜੀਆਂ ਫੈਲਦੀਆਂ ਫੈਲਣ ਦਾ ਖਤਰਾ ਹੁੰਦਾ ਤੇ ਟੇਕ ਕੇਅਰ ਆਫ एवरीथिंग ਐਂਡ ਹੋਪਫੁਲੀ ਜਿਹੜਾ ਪ੍ਰਮਾਤਮਾ ਦੀ ਕਿਰਪਾ ਨਾਲ ਸਾਰੀ ਸਥਿਤੀ ਤੇ ਕੰਟਰੋਲ ਹੋ ਜਾਏਗਾ ਸਰ ਇਹ ਕਿਵੇਂ ਹੋਗਾ ਕੰਟਰੋਲ ਸਾਰਾ ਦੇਖੋ ਪਾਣੀ ਤੋਂ ਬਾਅਦ ਸਭ ਤੋਂ ਜ਼ਿਆਦਾ ਬਿਮਾਰੀਆਂ ਹੁੰਦੀਆਂ ਏ ਵੀ ਵਾਟਰ ਬੋਰਨ ਜਿਵੇਂ ਕੋਈ ਵੋਮਟਿੰਗ ਲੂਜ਼ ਮੋਸ਼ਨਸ ਪੀਲਿਆ ਹੈਪਟਾਈਟਸ ਹੋਰ ਡਾਇਰੀਆ ਦਸੈਂਟਰੀ ਹੈਜਾ ਉਹ ਇਸ ਤੋਂ ਇਲਾਵਾ ਸਕਿਨ ਦੇ ਰੋਗ ਜਿਹੜੇ ਆ ਉਹ ਫੈਲ ਸਕਦੇ ਆ ਤਦ ਸੋ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਵਾਟਰ ਬੋਰਨ ਜਿਹਨੂੰ ਅਸੀਂ ਕਹਿੰਦੇ ਆ ਐਂਡ ਇਹਦਾ ਇੱਕੋ ਹੀ ਤਰੀਕਾ ਹੈ ਵੀ ਸਾਫ ਸਫਾਈ ਤੇ ਪੀਣ ਵਾਲਾ ਸਾਫ ਸੁਥਰਾ ਪਾਣੀ ਜਿਹੜਾ ਉਹ ਵਰਤਿਆ ਜਾਵੇ